ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਇੰਨੀਆਂ ਕੁ ਵੋਟਾਂ ਪਾਈਆਂ ਸੀ ਕਿ ਆਮ ਆਦਮੀ ਹੈ, ਇਹਨਾਂ ਨੇ ਕਿਹਾ ਸੀ ਕਿ ਅਸੀਂ ਸਿਕਿਉਰਿਟੀ ਨਹੀਂ ਲੈਣੀ। ਅੱਜ ਇਹਨਾਂ ਨੇ ਇੰਨੀ ਕੁ ਸਿਕਿਉਰਿਟੀ ਸਵੇਰ ਦੀ ਲਗਾਈ ਹੋਈ ਹੈ, ਪੂਰਾ ਸ਼ਹਿਰ ਬੰਦ ਕੀਤੇ ਦਾ, ਬਲੌਕ ਕੀਤੇ ਦਾ।
ਦੁਕਾਨਾਂ ਬੰਦ ਹੀ ਕਰਵਾ ਦੇਣੀਆਂ ਚਾਹੀਦੀਆਂ ਸੀ ਕਾਲ ਲਾ ਕੇ, ਕਿਉਂਕਿ ਇਹਨਾਂ ਨੇ ਕਰਫਿਊ ਵਾਲਾ ਮਾਹੌਲ ਬਣਾ ਦਿੱਤਾ, ਜਿਹਦੇ ਨਾਲ ਨਾ ਕਿਸੇ ਨੇ ਆਉਣਾ, ਨਾ ਕਿਸੇ ਨੇ ਜਾਣਾ, ਨਾ।
ਮੈਡਮ, ਕਿੱਧਰੋਂ ਨਿਕਲਾਂ ਦੱਸੋ ਅਸੀਂ?
ਉਹ ਐਸਐਚਓ ਸਰ ਆਂਦੇ, ਉਹਨਾਂ ਨਾਲ ਗੱਲ ਕਰ ਲਓ।
ਅਸੀਂ ਕੰਮ ਤੇ ਜਾਣਾ, ਲੇਟ ਹੋਏਗਾ ਤੇ ਹੱਥੋਂ ਲਾਉਂਦਾ ਅਸੀਂ ਕਹਿੰਦੇ ਵੋਟ ਪਾਈਏ, ਦੂਜੇ ਪਰੇਸ਼ਾਨੀਆਂ ਲਈਏ ਅਸੀਂ।
ਤੇ ਆਪਾਂ
ਕਿਉਂਕਿ ਇਹ ਜੇ ਦੁਕਾਨਾਂ ਹੀ ਬੰਦ ਕਰਵਾ ਕੇ ਰੋਡ ਸ਼ੋਅ ਕੱਢਣਾ ਤੇ ਫਿਰ ਫਾਇਦਾ ਕੀ ਇਹਦੇ ਵਾਸਤੇ?
ਆਉਣਾ ਉਹਨਾਂ ਨੇ ਸ਼ਾਮ ਨੂੰ ਆ, ਰੋਡ ਸਵੇਰ ਦਾ ਬੰਦ ਕਰ ਦੇ ਕਰ ਦੇਦਾ।
ਸਰ, ਇਹ ਲੋਕਾਂ ਨੂੰ ਤੰਗ ਕਰਨ ਵਾਲਾ ਇਹ ਲੋਕਾਂ ਨੂੰ ਤੰਗ ਕਰਨ ਵਾਲਾ ਪ੍ਰਚਾਰ। ਇਹ ਆਮ ਆਮ ਆਦਮੀ ਨੂੰ ਤੰਗ ਕਰੋਗੇ ਤੇ ਆਮ ਆਦਮੀ ਤੇ ਦੁਖੀ ਹੋਏਗਾ ਹੀ, ਉਹ ਕਿਉਂ ਵੋਟ ਦੇਗਾ ਇਹਨਾਂ ਨੂੰ?
ਲੋਕਾਂ ਨੂੰ ਜੋੜ ਨਹੀਂ ਰਹੇ, ਤੋੜ ਰਹੇ ਆਪਣੇ ਨਾਲੋਂ। ਇਹ ਤਾਂ ਪਹਿਲੀ ਤਕਲੀਫਾਂ ਦੇ ਰਹੇ, ਬਾਅਦ ਚੋਂ ਇਹ ਸਰਕਾਰ ਕੀ ਕਰੇਗੀ?
ਕਿ ਮਾਰਕੀਟ ਦੇ ਵਿੱਚ ਕੈਮਰਾ ਘੁਮਾ ਕੇ ਦੇਖੋ ਕਿ ਕਿਤੇ ਵੀ ਗਾਹਕ ਨਹੀਂ ਲੱਭ ਰਿਹਾ। ਕਿੰਨਾ ਸਮਾਨ ਖਰਾਬ ਹੁੰਦਾ ਆ। ਸਾਨੂੰ ਤੇ ਆ ਜਾ ਕੇ ਗਾਹਕ ਦੇ ਆਸਾਂ ਤੇ ਗਾਹਕ ਹੀ ਨਹੀਂ ਅੰਦਰ ਆਉਂਦੇ ਨੇ ਤੇ ਕੰਮ ਕਿੱਥੋਂ ਕਰਾਂਗੇ?
ਇਹ ਵਪਾਰ ਠੱਪ ਕਰਵਾ ਕੇ ਆਪਣੀ ਤੁਸੀਂ ਰਾਜਨੀਤਿਕ ਰੋਟੀ ਸੇਕਣੀ ਆ, ਕੋਈ ਵੀ ਪਾਰਟੀ ਹੋਏ, ਸਾਡੀ ਕੋਈ ਪਾਰਟੀ ਨਹੀਂ, ਅਸੀਂ ਦੁਕਾਨਦਾਰ ਬੰਦੇ ਆ।
ਆਮ ਆਦਮੀ ਪਾਰਟੀ ਵੱਲੋਂ ਇੱਕ ਰੋਡ ਸ਼ੋਅ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪਹੁੰਚਣ ਵਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕਹੇ ਜਾਣ ਵਾਲੇ ਅਰਵਿੰਦ ਕੇਜਰੀਵਾਲ ਸ਼ਿਰਕਤ ਕਰਨਗੇ, ਜਿਸ ਦੇ ਚਲਦਿਆਂ ਪੁਲਿਸ ਨੇ ਸੁਰੱਖਿਆ ਨੂੰ ਲੈ ਕੇ ਆਪਣੇ ਕੜੇ ਪ੍ਰਬੰਧ ਕਰ ਦਿੱਤੇ ਗਏ ਨੇ ਤੇ ਆਵਾਜਾਈ ਨੂੰ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੋਣਾ ਪੈ ਰਿਹਾ ਹੈ। ਲੋਕਾਂ ਨੂੰ ਆਉਣ ਜਾਣ ਵਾਸਤੇ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕ ਆਪਣੇ ਘਰਾਂ ਨੂੰ ਜਾਣ ਵਾਸਤੇ ਇਧਰੋਂ ਉਧਰੋਂ ਦਿੱਕਤਾਂ ਦੇ ਨਾਲ ਆ ਜਾ ਰਹੇ ਨੇ। ਇਸ ਦੇ ਨਾਲ ਨਾਲ ਹੀ ਆਵਾਜਾਈ ਦੇ ਠੱਪ ਹੋਣ ਨਾਲ ਦੁਕਾਨਦਾਰਾਂ ਵਿੱਚ ਵੀ ਰੋਸ਼ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਦੁਕਾਨਾਂ ਉੱਤੇ ਜੇਕਰ ਗਾਹਕ ਹੀ ਨਹੀਂ ਆਵੇਗਾ ਤੇ ਉਹਨਾਂ ਨੂੰ ਦੁਕਾਨਾਂ ਖੁੱਲ੍ਹੀਆਂ ਰੱਖਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਉਹਨਾਂ ਨੇ ਕਿਹਾ ਕਿ ਰਾਜਨੀਤੀ ਪਾਰਟੀਆਂ ਚਾਹੇ ਕੁਝ ਵੀ ਕਰਨ, ਪਰ ਉਹਨਾਂ ਦੇ ਵਪਾਰ ਪ੍ਰਭਾਵਿਤ ਨਾ ਕਰਨ, ਕਿਉਂਕਿ ਇਹਨਾਂ ਵਪਾਰਾਂ ਦੇ ਰਾਹੀਂ ਉਹਨਾਂ ਦੇ ਪਰਿਵਾਰ ਵੀ ਪਲਦੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਰਾਜਨੀਤੀ ਪਾਰਟੀਆਂ ਪਹਿਲੇ ਵੀ ਉਹਨਾਂ ਨੇ ਕਈ ਵਾਰ ਧੱਕਾ ਕਰ ਚੁੱਕੀਆਂ ਨੇ, ਇੱਥੋਂ ਤੱਕ ਕਿ ਦੁਕਾਨਾਂ ਦੇ ਸ਼ਟਰ ਤੇ ਖੁੱਲ੍ਹੇ ਨੇ ਪਰ ਰੇਹੜੀਆਂ ਨੂੰ ਹਟਾਇਆ ਜਾ ਚੁੱਕਿਆ ਹੈ ਤੇ ਹਾਲਾਤ ਰੋਸ਼ ਭਰੇ ਹੈ, ਤੇ ਜਿਸ ਦੇ ਚਲਦਿਆਂ ਹੋਇਆਂ ਦੁਕਾਨਦਾਰਾਂ ਨੇ ਵੀ ਇਹ ਆਪਣਾ ਰੋਸ਼ ਪ੍ਰਦਰਸ਼ਨ ਕੀਤਾ ਹੈ ਕਿ ਰਾਜਨੀਤੀ ਕਰੋ, ਲੇਕਿਨ ਇਸ ਢੰਗ ਨਾਲ ਕਰੋ ਕਿ ਆਮ ਲੋਕ ਪਾਰਟੀਆਂ ਦੇ ਨਾਲ ਜੁੜਨ, ਨਾ ਕਿ ਉਹਨਾਂ ਤੋਂ ਟੁੱਟਣ।
ਅਜੀ ਦੇਖੋ, ਸਾਡੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਇੰਨੀਆਂ ਕੁ ਵੋਟਾਂ ਪਾਈਆਂ ਸੀ ਕਿ ਆਮ ਆਦਮੀ ਹੈ, ਇਹਨਾਂ ਨੇ ਕਿਹਾ ਸੀ ਕਿ ਅਸੀਂ ਸਿਕਿਉਰਿਟੀ ਨਹੀਂ ਲੈਣੀ, ਅਸੀਂ ਆਪਣਾ ਬਿਲਕੁਲ ਆਮ ਬੰਦਿਆਂ ਵਾਂਗਰ ਚੱਲਾਂਗੇ, ਅਸੀਂ ਕਿਸੇ ਨੂੰ ਤੰਗ ਨਹੀਂ ਕਰਾਂਗੇ, ਅਸੀਂ ਕੋਈ ਇੰਨੇ ਸਿਕਿਉਰਿਟੀ ਨਹੀਂ ਲਾਂਗੇ ਤੇ ਅਸੀਂ ਲੋਕਾਂ ਨੂੰ ਬਿਲਕੁਲ ਤੰਗ ਨਹੀਂ ਕਰਾਂਗੇ, ਆਮ ਆਦਮੀ ਦੇ ਤਰ੍ਹਾਂ ਹੀ ਵਿਵਹਾਰ ਕਰਾਂਗੇ। ਤੇ ਅੱਜ ਇਹਨਾਂ ਨੇ ਇੰਨੀ ਕੁ ਸਿਕਿਉਰਿਟੀ ਸਵੇਰ ਦੀ ਲਗਾਈ ਹੋਈ ਹੈ, ਪੂਰਾ ਸ਼ਹਿਰ ਬੰਦ ਕੀਤੇ ਦਾ, ਬਲੌਕ ਕੀਤੇ ਦਾ। ਕਿਸੇ ਦੀ ਦੁਕਾਨ ਤੇ ਕਿਸੇ ਐਮਰਜੈਂਸੀ ਕਿਸੇ ਨੇ ਆਣਾ ਆਪਣੀ ਦੁਕਾਨ ਤੇ, ਕੋਈ ਸਕੂਟੀ ਨਹੀਂ ਲੱਗਣ ਦੇ ਕਰਦੇ।
ਦੁਕਾਨਦਾਰੀ ਤੇ ਕੀ ਅਸਰ ਪੈ ਰਿਹਾ?
ਬਿਲਕੁਲ ਬੰਦ ਕੀਤਾ ਜੀ ਸਾਰੇ।
ਪੂਰੇ ਸ਼ਹਿਰ, ਪੂਰੇ ਸਾਰੇ ਸਾਡਾ ਬਾਜ਼ਾਰ ਬੈਰੀਕੇਟਿੰਗ ਕੀਤੀ ਆ, ਬਿਲਕੁਲ ਬੰਦ ਕੀਤੇ ਦਾ। ਔਰ ਸਾਡੀ ਆਪਣੀ ਸਕੂਟੀ ਈਵਨ ਜਿਹੜੀ ਸਾਡੀ ਦੁਕਾਨ ਦੇ ਅੱਗੇ ਲੱਗੀ ਆ, ਉਹ ਵੀ ਉਹਨੂੰ ਸਾਨੂੰ ਬਾਰ-ਬਾਰ ਧਮਕੀ ਦੇ ਰਿਹਾ, ਇਹਨੂੰ ਚੁੱਕ ਕੇ ਲੈ ਜਾਓ, ਚੁੱਕ ਕੇ ਲੈ ਜਾਓ, ਨਹੀਂ ਤੇ ਅਸੀਂ ਤੁਹਾਨੂੰ ਦੇਖ ਲਾਂਗੇ। ਸਾਨੂੰ ਪੰਜਾਬ ਪੁਲਿਸ ਵਾਲੇ ਏਦਾਂ ਕਹਿ ਰਹੇ, ਐਸਐਚਓ ਇੱਥੇ ਘੁੰਮ ਰਹੇ ਆ, ਉਹ ਸਾਡੇ ਨਾਲ ਬੜੀ ਬਦਤਮੀਜ਼ੀ ਨਾਲ ਤਿੰਨ ਚਾਰ ਵਾਰੀ ਬੋਲ ਚੁੱਕੇ ਆ ਕਿ ਤੁਸੀਂ ਆਪਣਾ ਇੱਥੋਂ ਆਪਣੀ ਸਕੂਟੀ ਚੁੱਕੋ, ਆਪਣਾ ਸਮਾਨ ਇੱਧਰ ਕਰੋ, ਉੱਧਰ ਕਰੋ, ਆਪਣੀ ਦੁਕਾਨ ਦੇ ਅੰਦਰ ਹੀ ਲੱਗੇ ਹੋਏ ਸਮਾਨ ਨੂੰ। ਨਹੀਂ ਜੀ, ਤੁਸੀਂ ਏਦਾਂ ਨਹੀਂ ਕਰਨਾ, ਤੁਹਾਡੇ ਕਸਟਮਰ ਨਹੀਂ ਆਣਾ, ਤੁਹਾਨੂੰ ਕਸਟਮਰ ਆਇਆ ਇਹਨੂੰ ਇਹਨੂੰ ਭੇਜ ਦਿਓ ਇੱਥੋਂ, ਤੁਸੀਂ ਕਸਟਮਰ ਅਟੈਂਡ ਕਰੋ ਜਾਂ ਨਾ ਕਰੋ, ਸਾਨੂੰ ਕੋਈ ਲੈਣਾ ਦੇਣਾ ਨਹੀਂ ਕਹਿੰਦੇ ਤੁਹਾਡੇ ਨਾਲ।
ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਪ੍ਰਚਾਰ ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਪਾਰਟੀ ਵੱਲੋਂ ਅੱਜ ਦਾ ਰੋਡ ਸ਼ੋਅ ਪ੍ਰਚਾਰ ਕਰਨ ਲਈ ਕੀਤਾ ਜਾ ਰਿਹਾ, ਇਹ ਕਿਸ ਤਰ੍ਹਾਂ ਦਾ ਪ੍ਰਚਾਰ ਤੁਸੀਂ ਮੰਨਦੇ ਹੋ?
ਦੁਕਾਨਾਂ ਬੰਦ। ਸਰ, ਇਹ ਲੋਕਾਂ ਨੂੰ ਤੰਗ ਕਰਨ ਵਾਲਾ ਇਹ ਲੋਕਾਂ ਨੂੰ ਤੰਗ ਕਰਨ ਵਾਲਾ ਪ੍ਰਚਾਰ ਹੈ। ਤੁਸੀਂ ਜੇ ਲੋਕਾਂ ਨੂੰ ਨਾਲ ਲੈਣਾ ਹੈ, ਤੇ ਲੋਕਾਂ ਦਾ ਨਾਲ ਸਾਥ ਲਓ, ਨਾ ਕਿ ਲੋਕਾਂ ਨੂੰ ਤੰਗ ਕਰੋ। ਇੱਕ ਇੱਕ ਦੁਕਾਨ ਤੇ ਇੱਕ ਕੋਈ ਸਕੂਟੀ ਲੈ ਗਿਆ, ਕੋਈ ਰੋਟੀ ਲੈ ਕੇ ਆ ਗਿਆ, ਉਹਨੂੰ ਉੱਥੇ ਨਹੀਂ ਆਉਣ ਦਿੱਤਾ ਉਹਦੀ ਦੁਕਾਨ ਤੇ। ਉਹਨੂੰ ਕਹਿੰਦਾ ਨਹੀਂ ਜੀ, ਤੁਸੀਂ ਨਹੀਂ ਜਾਣਾ। ਮਤਲਬ ਅਸੀਂ ਰੋਟੀ ਵੀ ਨਾ ਖਾਈਏ, ਖਾਣਾ ਵੀ ਨਾ ਖਾਈਏ। ਕੋਈ ਇੱਥੋਂ ਜਾਣਾ, ਐਮਰਜੈਂਸੀ ਕੇਸ 'ਚ ਜਾਣਾ, ਉਹਨੂੰ ਇੱਥੋਂ ਬਿਲਕੁਲ ਨਹੀਂ ਜਾਣ ਰਿਹਾ, ਬਿਲਕੁਲ ਬੰਦ ਕੀਤਾ। ਪੂਰੇ ਸ਼ਹਿਰ 'ਚ ਏਦਾਂ ਬੈਰੀਕੇਟਿੰਗ ਕੀਤੀ ਆ ਕਿ ਫੋਰ ਵੀਲਰ ਨਹੀਂ ਆਉਣ ਦੇਣਾ ਕਿਸੇ ਨੂੰ।
ਇੰਨੀ ਸਖਤੀ ਦਾ ਵੋਟਾਂ ਨਹੀਂ ਆਉਂਦੇ ਤੇ
ਬਾਕੀ ਮੈਂ ਦੱਸਣਾ ਜੀ,
ਇੰਨੀ ਸਖਤੀ ਦਾ ਵੋਟਾਂ ਤੇ ਕੋਈ ਅਸਰ
ਸਰ ਬਿਲਕੁਲ, ਜੇ ਆਮ ਆਮ ਆਦਮੀ ਨੂੰ ਤੰਗ ਕਰੋਗੇ ਤੇ ਆਮ ਆਦਮੀ ਤੇ ਦੁਖੀ ਹੋਏਗਾ ਹੀ, ਉਹ ਕਿਉਂ ਵੋਟ ਦੇਗਾ ਇਹਨਾਂ ਨੂੰ? ਮੈਨੂੰ ਇੱਕ ਗੱਲ ਦੱਸ।
ਪ੍ਰਭਾਵ ਪੈ ਰਿਹਾ ਜਿਹੜਾ।
ਨਮਸਕਾਰ ਜੀ, ਜੈ ਸ਼੍ਰੀ ਰਾਮ। ਇਹ ਜੋ ਅੱਜ ਇਹਨਾਂ ਨੇ ਮਾਹੌਲ ਬਣਾਇਆ, ਇਹਦੇ ਨਾਲੋਂ ਇਹਨਾਂ ਨੇ ਦੁਕਾਨਾਂ ਬੰਦ ਹੀ ਕਰਵਾ ਦੇਣੀਆਂ ਚਾਹੀਦੀਆਂ ਸੀ ਕਾਲ ਲਾ ਕੇ, ਕਿਉਂਕਿ ਇਹਨਾਂ ਨੇ ਕਰਫਿਊ ਵਾਲਾ ਮਾਹੌਲ ਬਣਾ ਦਿੱਤਾ ਦਾ, ਜਿਹਦੇ ਨਾਲ ਨਾ ਕਿਸੇ ਨੇ ਆਉਣਾ, ਨਾ ਕਿਸੇ ਨੇ ਜਾਣਾ, ਨਾ ਆਪਾਂ ਬਾਹਰ ਜਾ ਸਕਦੇ, ਨਾ ਆ ਸਕਦੇ ਆ। ਤੇ ਇਹਦੇ ਨਾਲੋਂ ਚੰਗਾ ਇਹਨਾਂ ਨੂੰ ਕਾਲ ਲਾ ਕੇ ਬਿਲਕੁਲ ਦੁਕਾਨਾਂ ਬੰਦ ਕਰ ਦੇਣੀਆਂ ਚਾਹੀਦੀਆਂ ਸੀਗੀਆਂ। ਇਹ ਬਣਾ ਕੇ ਮਾਹੌਲ ਕੋਈ ਫਾਇਦਾ ਨਹੀਂ ਹੈ, ਇਹ ਲੋਕਾਂ ਨੂੰ ਜੋੜ ਨਹੀਂ ਰਹੇ, ਤੋੜ ਰਹੇ ਆਪਣੇ ਨਾਲੋਂ। ਇਹਨਾਂ ਨੂੰ ਸਗੋਂ ਚਾਹੀਦਾ ਸੀਗਾ ਕਿ ਲੋਕਾਂ ਨੂੰ ਆਪਣੇ ਨਾਲ ਜੋੜਨ, ਕਿਸੇ ਨੂੰ ਕੋਈ ਤਕਲੀਫ ਨਾ ਆਏ। ਇਹ ਤਾਂ ਪਹਿਲੀ ਤਕਲੀਫਾਂ ਦੇ ਰਹੇ, ਬਾਅਦ 'ਚੋਂ ਇਹ ਸਰਕਾਰ ਕੀ ਕਰੇਗੀ? ਇਸ ਕਰਕੇ ਇਹੋ ਜਿਹੀ ਸਰਕਾਰ ਦਾ ਕੋਈ ਫਾਇਦਾ ਨਹੀਂ ਹੈ। ਇਹਨਾਂ ਨੂੰ ਚਾਹੀਦਾ ਇਹ ਹੈ ਕਿ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਣ, ਨਾ ਕਿ ਉਹਨਾਂ ਤੋਂ ਦੂਰ ਰਹਿਣ।
ਪਿਛਲੀ ਵਾਰੀ ਵੀ ਭਗਵੰਤ ਮਾਨ ਦਾ ਆਉਂਦਾ।
ਪਿਛਲੀ ਵਾਰ ਵੀ ਜਦੋਂ ਭਗਵੰਤ ਮਾਨ ਜੀ ਆਏ ਸੀਗੇ, ਉਦੋਂ ਵੀ ਇੱਦਾਂ ਦਾ ਮਾਹੌਲ ਬਣਾਇਆ ਸੀ, ਲੇਕਿਨ ਸਾਨੂੰ ਲੱਗਾ ਸੀ ਨਹੀਂ, ਇਹ ਹਾਲੇ ਨਵੀਂ ਸਰਕਾਰ ਹੈ, ਇਹਨਾਂ ਨੂੰ ਚੰਗੀ ਤਰ੍ਹਾਂ। ਲੇਕਿਨ ਇਹ ਹੁਣ ਜਿੱਦਾਂ ਦੇ ਕੰਮ ਕਰ ਰਹੇ ਹੈ, ਇਹ ਬਿਲਕੁਲ ਇਹਨਾਂ ਦੇ ਹਿੱਤ 'ਚ ਨਹੀਂ ਹੈ, ਨਾ ਹੀ ਲੋਕਾਂ ਜਨਤਾ ਵਾਸਤੇ ਹਿੱਤ 'ਚ ਹੈ। ਤੇ ਇਸ ਕਰਕੇ ਚਾਹੀਦਾ ਹੈ ਕਿ ਇਹਨਾਂ ਤੋਂ ਇਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨ ਜਿਹਦੇ ਨਾਲ ਲੋਕ ਇਹਨਾਂ ਤੋਂ ਦੂਰ ਰਹਿਣ, ਆਪਣੇ ਨਾਲ ਜੋੜਨੇ ਚਾਹੀਦੇ ਆ ਸਾਡੇ ਹਿਸਾਬ ਨਾਲ।
ਭਾਈ, ਦੁਕਾਨਦਾਰੀ ਤੇ ਬਹੁਤ ਹੀ ਪ੍ਰਭਾਵ ਪੈ ਰਿਹਾ। ਹੁਣ ਪਿਛਲੀ ਵਾਰੀ ਵੀ ਦੇਖਿਆ ਜਾਏ ਤੇ ਕਹਿੰਦੇ ਕੇਜਰੀਵਾਲ ਜੀ ਨੇ ਆਉਣਾ ਜੀ, ਠੀਕ ਹੈ ਜੀ, ਉਹਨਾਂ ਦਾ ਆਉਣ ਦਾ ਕੋਈ ਪਤਾ ਨਹੀਂ, ਪਰ ਸਾਰੀ ਦਿਹਾੜੀ ਰੋਡ ਬੰਦ ਰਿਹਾ, ਸਾਡੇ ਕੰਮ ਤੇ ਬਹੁਤ ਨੁਕਸਾਨ ਹੋਇਆ। ਉਹ ਕੌਣ ਜਵਾਬ ਦੇਗਾ? ਹੁਣ ਅੱਜ ਵੀ ਤੁਸੀਂ ਦੇਖੋ ਕਿ ਮਾਰਕੀਟ ਦੇ ਵਿੱਚ ਕੈਮਰਾ ਘੁਮਾ ਕੇ ਦੇਖੋ ਕਿ ਕਿਤੇ ਵੀ ਗਾਹਕ ਨਹੀਂ ਲੱਭ ਰਿਹਾ, ਤੇ ਇਹਦੇ ਦਾ ਕੌਣ ਜ਼ਿੰਮੇਵਾਰ ਹੈਗਾ? ਤੇ ਸਾਰੇ ਪਾਸੇ ਰੋਡ ਬੰਦ ਹੈਗੇ ਆ। ਆਉਣਾ ਉਹਨਾਂ ਨੇ ਸ਼ਾਮ ਨੂੰ ਆ, ਰੋਡ ਸਵੇਰ ਦਾ ਬੰਦ ਕਰਦੇ ਕਰਤੇ ਦਾ, ਨਾ ਸਾਡਾ ਸਮਾਨ ਆ ਰਿਹਾ, ਨਾ ਕੋਈ ਆਟੋ ਆਉਣ ਦਿੰਦੇ, ਨਾ ਟੂ ਵੀਲਰ ਆਉਣ ਦਿੰਦੇ ਪਿਆ। ਇਹ ਕੌਣ ਜਵਾਬ ਦੇਗਾ ਇਸ ਚੀਜ਼ ਨੂੰ?
ਤੇ ਜਿਹੜਾ ਸੌਦਾ ਵੀ ਖਰਾਬ ਹੋਣ ਵਾਲਾ ਹੈਗਾ।
ਭਾਜੀ, ਸ- ਇਹ ਦੇਖੋ, ਇੱਧਰ ਆਓ, ਸਮਾਨ ਇੱਥੇ ਪਿਆ, ਤੁਹਾਨੂੰ ਹੁਣੇ ਦੱਸ ਦਿੰਦੇ ਆ ਖੋਲ ਕੇ ਸਮਾਨ ਜਿਹੜਾ ਵੀ ਹੈਗਾ, ਕਿੰਨਾ ਸਮਾਨ ਖਰਾਬ ਹੁੰਦਾ ਆ।
ਸਾਨੂੰ ਤੇ ਆ ਜਾ ਕੇ ਗਾਹਕ ਦੇ ਆਸਾਂ ਨੇ ਤੇ ਗਾਹਕ ਹੀ ਨਹੀਂ ਅੰਦਰ ਆਉਣ ਦੇਣਗੇ ਤੇ ਕੰਮ ਕਿੱਥੋਂ ਕਰਾਂਗੇ?
ਜਿਹੜਾ ਅੰਬ ਹੈ ਜਿਹੜਾ ਅੱਜ
ਉਹਨਾਂ ਦਾ ਦੁਪਹਿਰ ਦਾ, ਉਸ ਕਰਕੇ ਦੁਕਾਨਦਾਰੀ ਤੇ ਕੀ ਪ੍ਰਭਾਵ ਪੈ ਰਿਹਾ?
ਦੇਖੋ ਜੀ, ਜਿਹੜਾ ਰਾਜਨੀਤਿਕ ਪਾਰਟੀਆਂ ਆਪਣੀਆਂ ਰੋਡ ਸ਼ੋਅ ਕਰਦੀਆਂ, ਪਰ ਉਹਨਾਂ ਨੂੰ ਦੁਕਾਨਦਾਰਾਂ ਦਾ ਹਿੱਤਾਂ ਦਾ ਵੀ ਖਿਆਲ ਵਿੱਚ ਰੱਖਣਾ ਚਾਹੀਦਾ, ਕਿਉਂਕਿ ਇਹ ਜੇ ਦੁਕਾਨਾਂ ਹੀ ਬੰਦ ਕਰਵਾ ਕੇ ਰੋਡ ਸ਼ੋਅ ਕਰਨਾ ਤੇ ਫਿਰ ਫਾਇਦਾ ਕੀ ਇਹਦੇ ਵਾਸਤੇ? ਹੁਣ ਤੁਸੀਂ ਦੇਖੋ ਕਿੱਦਾਂ ਬੋਰਡ ਲਗਾ ਦਿੱਤੇ ਇਹਨਾਂ ਨੇ, ਕੋਈ ਉੱਧਰੋਂ ਸਕੂਟਰ ਤੇ ਆਏ, ਇੱਧਰੋਂ ਕੋਈ ਸਕੂਟਰ ਤੇ ਆਏ, ਆਪਸ 'ਚ ਹੀ ਹੋ ਗਿਆ ਨਾ। ਆਹ ਲਗਾਉਣ ਤੋਂ ਪਹਿਲੇ ਪਹਿਲੇ ਪਰਮਿਸ਼ਨ ਲੈਣੀ ਚਾਹੀਦੀ ਦੁਕਾਨਦਾਰ ਕੋਲੋਂ ਕਿ ਮੈਂ ਇੱਥੇ ਲਗਾਉਣ ਲੱਗਾ, ਮੇਰੀ ਦੁਕਾਨ ਲੁਕ ਰਹੀ ਹੈ। ਤੁਸੀਂ ਵਪਾਰ ਠੱਪ ਕਰਵਾ ਕੇ ਆਪਣੀ ਤੁਸੀਂ ਰਾਜਨੀਤਿਕ ਰੋਟੀਆਂ ਸੇਕਣੀ ਆ। ਕੋਈ ਵੀ ਪਾਰਟੀ ਹੋਏ, ਸਾਡੀ ਕੋਈ ਪਾਰਟੀ ਨਹੀਂ, ਅਸੀਂ ਦੁਕਾਨਦਾਰ ਬੰਦੇ ਆ, ਸਾਡੀ ਰਾਜਨੀਤੀ ਨਾਲ ਕੋਈ ਲੈਣ ਦੇਣ ਨਹੀਂ, ਪਰ ਅਸੀਂ ਤੁਸੀਂ ਆਪਣੀ ਰਾਜਨੀਤੀ ਦੀ ਰੋਟੀਆਂ ਸੇਕਣ ਵਾਸਤੇ ਤੁਸੀਂ ਦੁਕਾਨਦਾਰ ਬੰਦ ਕਰਾਤੇ ਆ, ਗਾਹਕ ਨੂੰ ਬੰਦ ਕਰਾਤਾ, ਸਕੂਟਰ ਤੇ ਲੱਗਣ ਨਹੀਂ ਦਿੰਦੇ ਵੇ। ਆਹ ਕਿਹੜੀ ਸਿਕਿਉਰਿਟੀ ਹੈ? ਮੇਰੀ ਇੱਥੇ ਦਰਖਾਸਤ ਆਹੀ ਹੈ ਕਿ ਵੀ ਦੁਕਾਨਦਾਰ ਪੀ- ਜਿਹੜਾ ਵਪਾਰੀ ਅੱਗੇ ਬਹੁਤ ਪੀੜਿਤ ਹੈ, ਇਹਨੂੰ ਹੋਰ ਤੰਗ ਨਾ ਕਰੋ। ਤੇ ਕਿਤੇ ਦੁਕਾਨਦਾਰ ਤੁਹਾਡੇ ਖਿਲਾਫ ਉੱਠ ਕੇ ਆ ਗਿਆ ਕਿਸੇ ਵੀ ਪਾਰਟੀ ਦੇ ਅੱਗੇ ਤੇ ਬਹੁਤ ਬੁਰਾ ਹੋਏਗਾ ਫਿਰ। ਇਸ ਕਰਕੇ ਆ ਜਿਹੜਾ ਕੀਤਾ ਆਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਪਠਾਨਕੋਟ ਦੇ ਵਿੱਚ।
ਇਹ ਦੁਕਾਨਦਾਰੀ ਦਾ ਪ੍ਰਭਾਵ ਪਵੇ, ਕੋਈ ਗੱਲ ਨਹੀਂ ਹੈਗੀ, ਲੇਕਿਨ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ। ਮੈਂ ਬੀਜੇਪੀ ਨਾਲ ਕੰਸਰਨ ਹਾਂ ਜਾਂ ਕਾਂਗਰਸ ਨਾਲ ਕੰਸਰਨ, ਕਿਸੇ ਵੀ ਪਾਰਟੀ ਨਾਲ, ਇਹਨਾਂ ਨੂੰ ਇਹ ਝੰਡੇ ਨਹੀਂ ਸੀ ਲਗਾਉਣੇ ਚਾਹੀਦੇ ਆਪਣੇ, ਮੈਨੂੰ ਪੁੱਛ ਕੇ ਲਗਾਉਂਦੇ। ਇਹ ਜਿਹੜੀ ਹੈ ਹੁਣ ਆਏਗਾ ਅੱਜ ਕਸਟਮਰ ਨਾਮ ਵੀ ਅਟੈਂਡ ਕਰਾਂਗੇ ਕਿਉਂਕਿ ਸਾਡਾ ਸੀਐਮ ਆ ਰਿਹਾ ਹੈਗਾ, ਲੇਕਿਨ ਇਹ ਗਲਤ ਹੈ। ਐਸਾ ਇਹ ਸਾਡਾ ਸਮਾਜ ਨਹੀਂ ਕਹਿੰਦਾ ਵੀ ਇਸ ਤਰ੍ਹਾਂ ਤੁਸੀਂ ਕਰੋ। ਬਾਕੀ ਇਹ ਚੱਲਦਾ ਰਹਿਣਾ ਹੈ ਹੁਣ ਇਹ।
ਰੋਡ ਸ਼ੋਅ ਮੰਨਦੇ ਹੀ ਨਹੀਂ ਹੈਗੇ ਇਹਨੂੰ।
ਅਸੀਂ ਦੁਕਾਨਾਂ ਬੰਦ ਕਰ ਦੇਣੀ।
ਅਸੀਂ ਬੰਦ ਕਰਨਾ ਬੰਦ ਕਰ ਦੇਣੀ ਹੈਗੀ, ਜੇ ਸਾਨੂੰ ਤੰਗ ਕਰਨਗੇ ਤੇ ਅਸੀਂ ਦੁਕਾਨਾਂ ਬੰਦ ਕਰ ਦੇਣੀਆਂ ਹੈਗੀਆਂ।
ਤੇ ਤੁਹਾਡਾ ਵਪਾਰ ਮੰਡਲ ਵਗੈਰਾ ਕਿੱਥੇ ਹੈ? ਵਪਾਰ ਮੰਡਲ ਨੇ ਨਹੀਂ ਤੁਹਾਨੂੰ ਕੋਈ ਕਾਲ ਕੀਤੀ?
ਅੱਗੇ ਬਹਿਸ ਹੋਈ ਹੈ ਬੜੀ।
ਅੱਗੇ ਗਾਂਧੀ ਚੌਕ ਬੜੀ ਬਹਿਸ ਹੋਈ ਹੈ ਜੀ, ਐਸੇ ਗੱਲ ਤੋਂ ਹੀ ਅਸੀਂ ਦੁਕਾਨਾਂ ਬੰਦ ਕਰਨ ਲੱਗੇ ਹੈਗੇ ਆ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.